ਵੰਦੇ ਭਾਰਤ ਐਕਸਪ੍ਰੈਸ ਰੇਲ ਗੱਡੀ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਵਿਚਕਾਰ ਪਟੜੀ ਤੇ ਦੌੜੀ। ਵੰਦੇ ਭਾਰਤ 5.5 ਘੰਟਿਆਂ ਵਿੱਚ 457 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਹਾਲਾਂਕਿ ਹੋਰ ਰੇਲ ਗੱਡੀਆਂ ਨੂੰ ਅੰਮ੍ਰਿਤਸਰ ਤੋਂ ਦਿੱਲੀ ਪੁੱਜਣ ਲਈ 7 ਤੋਂ 7.5 ਘੰਟੇ ਲੱਗਦੇ ਨੇ। ਸ਼ਤਾਬਦੀ ਐਕਸਪ੍ਰੈਸ ਵੀ ਤਕਰੀਬਨ 6 ਘੰਟਿਆਂ ਵਿੱਚ ਦਿੱਲੀ ਪੁੱਜਦੀ ਏ। ਇਸ ਟ੍ਰੇਨ ਦੇ 8 ਡੱਬੇ ਨੇ ਅਤੇ ਇਹ ਰੇਲ ਗੱਡੀ ਸ਼ੁੱਕਰਵਾਰ ਨੂੰ ਨਹੀਂ ਚੱਲੇਗੀ। ਰੇਲਵੇ ਵੱਲੋਂ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਵਿਚਾਲੇ ਅੱਜ ਤੋਂ ਰਸਮੀ ਤੌਰ ਤੇ ਸ਼ੁਰੂ ਹੋਈ ਇਸ ਟ੍ਰੇਨ ਵਿੱਚ ਤਕਰੀਬਨ 530 ਸੀਟਾਂ ਨੇ। ਵੰਦੇ ਭਾਰਤ ਐਕਸਪ੍ਰੈਸ ਸਵੇਰੇ 8:05 ਤੇ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਰਵਾਨਾ ਹੋਈ। ਇਸ ਗੱਡੀ ਦਾ ਬਿਆਸ ਵਿਖੇ 8:33 ਤੋਂ 8:35 ਤੱਕ ਠਹਿਰਾਅ ਰਿਹਾ। ਜਲੰਧਰ ਕੈਂਟ ਵਿਖੇ ਇਹ ਟ੍ਰੇਨ 9:12 ਤੇ, ਫਗਵਾੜਾ ਵਿਖੇ 9:24 ਤੇ, ਲੁਧਿਆਣਾ ਵਿਖੇ 9:56 ਤੇ, ਅੰਬਾਲਾ ਕੈਂਟ ਜੰਕਸ਼ਨ ਤੇ 11:04 ਤੇ ਪੁੱਜੀ। ਇਸ ਰੇਲ ਗੱਡੀ ਦਾ ਇਹਨਾਂ ਸਾਰੇ ਸਟੇਸ਼ਨਾਂ ਤੇ 2-2 ਮਿੰਟ ਦਾ ਠਹਿਰਾਅ ਰਿਹਾ। ਇਹ ਟ੍ਰੇਨ ਦੁਪਹਿਰ 1:30 ਵਜੇ ਦਿੱਲੀ ਰੇਲਵੇ ਸਟੇਸ਼ਨ ਤੇ ਪੁੱਜ ਗਈ। ਬਾਅਦ ਦੁਪਹਿਰ 3:15 ਵਜੇ ਇਹ ਟ੍ਰੇਨ ਪੁਰਾਣੀ ਦਿੱਲੀ ਸਟੇਸ਼ਨ ਤੋਂ ਅੰਮ੍ਰਿਤਸਰ ਲਈ ਰਵਾਨਾ ਕੀਤੀ ਗਈ, ਜਿਹੜੀ ਤਕਰੀਬਨ 8:45 ਵਜੇ ਅੰਮ੍ਰਿਤਸਰ ਸਟੇਸ਼ਨ ਤੇ ਪੁੱਜੇਗੀ। ਵਾਪਸੀ ਤੇ ਵੀ ਇਸ ਗੱਡੀ ਦੇ ਪੰਜਾਬ 'ਚ ਪੈਂਦੇ 4 ਸਟੇਸ਼ਨਾਂ ਤੇ 2-2 ਮਿੰਟ ਦਾ ਹੀ ਠਹਿਰਾਅ ਹੋਵੇਗਾ।